ਵਾਹਿਗੁਰੂ ਵਾਹਿਗੁਰੂ ਜੀ। ਵਾਹਿਗੁਰੂ ਵਾਹਿਗੁਰੂ। ਹਰ ਸੋ ਹੀਰਾ ਛਾੜ ਕੇ ਕਰ ਹੈ ਆਨ ਕੀ ਆਸ। ਤਿਹ ਨਰ ਦੋਜਕ ਜਾਹੇਂਗੇ ਸਤ ਪਾਖੈ ਰਵਿਦਾਸ। ਮਾਧੋ ਮਾਧੋ ਸਤ ਸੰਗਤ ਸਰਨ ਤੁਮਾਰੀ, ਸਤ ਸੰਗਤ ਸਰਨ ਤੁਮਾਰੀ, ਸਤ ਸੰਗਤ ਸਰਨ ਤੁਮਾਰੀ, ਸਤ ਸੰਗਤ ਸਰਨ ਤੁਮਾਰੀ। ਹਮ ਔਗਣ ਤੁਮ ਉਪਕਾਰੀ, ਹਮ ਔਗਣ ਤੁਮ ਉਪਕਾਰੇ, ਹਮ ਔਗਣ ਤੁਮ ਉਪਕਾਰੇ।
ਹਮ ਔਗਣ ਤੁਮ ਉਪਕਾਰੀ। ਮਾਧੋ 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 ਮਾਧੋ। ਸਤ ਸੰਗਤ ਸਰਨ ਤੁਮਾਰੀ, ਸਤ ਸੰਗਤ ਸਰਨ ਤੁਮਾਰੀ, ਸਤ ਸੰਗਤ ਸਰਨ ਤੁਮਾਰੀ, ਸਤ ਸੰਗਤ ਸਰਨ ਤੁਮਾਰੀ।
ਆ ਗੁਰੂ ਰਵਿਦਾਸ ਜੀ ਦੇ ਛੇ ਸੌ ਅਠਤਾਲੀਵੇਂ ਗੁਰਪੁਰਬ ਦੇ ਸੰਬੰਧਿਤ ਅੱਜ ਤੁਸੀਂ ਜੋ ਮੁਫਤ ਕਿਤਾਬਾਂ ਦਾ ਜੋ ਗਿਆਨ ਵੰਡ ਰਹੇ ਜੀ ਔਰ ਬਹੁਜਨ ਸਮਾਜ ਦੇ ਜਿਹੜੇ ਮਹਾਂਪੁਰਸ਼ ਆ, ਉਹਨਾਂ ਦੇ ਆਧਾਰਿਤ ਤੁਸੀਂ ਜਿਹੜਾ ਇਹ ਵਿਚਾਰਧਾਰਾ ਦੇ ਆਧਾਰਿਤ ਗਿਆਨ ਦੀ ਜਿਹੜੀ ਭੰਡਾਰ ਉਹ ਲੈ ਕੇ ਆਏ ਹੋ, ਕੀ ਕਹਿਣਾ ਚਾਹੋਗੇ? ਇਹ ਕਿੰਨੇ ਸਮੇਂ ਤੋਂ ਕਰ ਰਹੇ ਹੋ?
ਸਭ ਤੋਂ ਪਹਿਲਾਂ ਤੇ ਮੈਂ ਸ਼੍ਰੀ ਗੁਰੂ ਰਵਿਦਾਸ ਜੀ ਦੇ ਛੇ ਸੌ ਅੜਤਾਲੀਵੇਂ ਜਨਮ ਦਿਵਸ ਤੇ ਸਾਰੇ ਦੇਸ਼ ਵਾਸੀਆਂ ਨੂੰ ਲੱਖ ਲੱਖ ਮੁਬਾਰਕਾਂ ਦੇਣਾ ਵਾਂ ਤੇ ਜਿਹੜੇ ਮੇਰੇ ਇੱਥੇ ਸਾਥੀ ਆਏ ਆ, ਉਹਨਾਂ ਦਾ ਮੈਂ ਬੜੇ ਤਹਿ ਦਿਲੋਂ ਸ਼ੁਕਰੀਆ ਕਰਦਾ ਵਾਂ ਕਿ ਉਹ ਇਸ ਵਾਰੀ ਅਜੇ ਮੇਰੇ ਕਹਿਣ ਤੇ ਆਏ ਨੇ। ਅੱਜ ਦਾ ਜਿਹੜਾ ਉਪਰਾਲਾ ਆਪਾਂ ਡਾਕਟਰ ਭੀਮ ਰਾਓ ਅੰਬੇਡਕਰ ਐਜੂਕੇਸ਼ਨ ਕਮੇਟੀ ਜਿਹੜੀ ਇੱਥੇ ਸਾਡੀ ਸਥਾਪਿਤ ਹੋਈ ਨਵੀਂ, ਉਹਦੇ 'ਚ ਆਪਾਂ ਇੱਕ ਸ਼ੁਰੂਆਤ ਕੀਤੀ ਹੈ। ਸ਼ੁਰੂਆਤ ਮੈਂ ਹੁਣੇ ਤੱਕ ਜਾ ਇਕੱਲਾ ਨਹੀਂ ਹੈ, ਮੇਰਾ ਸਾਰੇ ਸਾਥੀਆਂ ਨਾਲ ਰਲ ਕੇ ਮੇਰਾ ਸਾਥ ਦਿੱਤਾ ਵਾ। ਉਹ 'ਚ ਆਪਾਂ ਕੁਛ ਛੋਟਾ ਜਿਹਾ ਉਪਰਾਲਾ ਕੀਤਾ ਬੱਚਿਆਂ ਵਾਸਤੇ, ਬੈਗ ਹੈ, ਕਾਪੀ, ਪੈਨ, ਪੈਨਸਲ, ਹਰ ਚੀਜ਼। ਸਾਡਾ ਇਹੋ ਉਪਰਾਲਾ ਵਾ ਕਿ ਆਪਾਂ ਵੱਧ ਤੋਂ ਵੱਧ ਬੱਚਿਆਂ ਤੱਕ ਸਿੱਖਿਆ ਦਾ ਗਿਆਨ ਅੱਗੇ ਪਹੁੰਚਾ ਸਕੀਏ। ਸਾਡਾ ਜਿੰਨਾ ਵੀ ਅੱਗੇ ਮੋਟਿਵ ਹੋਏਗਾ, ਵੱਧ ਤੋਂ ਵੱਧ ਜਿੰਨਾ ਸਾਡੀ ਕੋਸ਼ਿਸ਼ ਹੋਏਗੀ ਆਪਣੇ ਸਾਥੀਆਂ ਨੂੰ ਲੈ ਕੇ, ਸਾਡੇ ਕੋਲ ਜਿੰਨਾ ਵੀ ਹੋ ਸਕੇਗਾ, ਆਪਾਂ ਵੱਧ ਤੋਂ ਵੱਧ ਬੱਚਿਆਂ ਵਾਸਤੇ ਜੋ ਸਾਡੇ ਵਾਸਤੇ ਹੋ ਸਕੇਗਾ ਆਪਾਂ ਕਰਾਂਗੇ। ਕੋਈ ਸਿੱਖਿਆ ਦਾ ਗਿਆਨ ਵੀ ਜ਼ਰੂਰੀ ਹੈ।
ਅ, ਜਿਹੜਾ ਵਿਸ਼ੇਸ਼ ਔਰ ਖਾਸ ਪ੍ਰੋਗਰਾਮ ਅਸੀਂ ਜੈ ਭੀਮ ਮਹਾਸੰਘ ਵੱਲੋਂ ਗੁਰੂ ਰਵਿਦਾਸ ਸੇਵਕ ਸਭਾ ਔਰ ਅੰਬੇਡਕਰ ਐਜੂਕੇਸ਼ਨ ਟਰਸਟ ਵੱਲੋਂ ਇਹ ਪ੍ਰੋਗਰਾਮ ਜਿਹੜਾ ਕੀਤਾ ਜਾ ਰਿਹਾ ਤੇ ਅਸੀਂ ਵਿਸ਼ੇਸ਼ ਤੌਰ ਤੇ ਜੈ ਭੀਮ ਮਹਾਸੰਘ ਵੱਲੋਂ ਆਏ ਹਾਂ ਔਰ ਆਪਣੀ ਟੀਮ ਦੇ ਨਾਲ ਪੰਜਾਬ ਦੇ ਔਰ ਮਾਝੇ ਬੈਲਟ ਦੇ ਪਦ ਅਧਿਕਾਰੀ ਸਾਰੇ ਸਾਥੀ, ਭਾਰਤ ਦੇਸ਼ ਔਰ ਪੰਜਾਬ ਦੇ ਸਾਰੇ ਲੋਕਾਂ ਨੂੰ ਅ, ਗੁਰੂ ਰਵਿਦਾਸ ਜੀ ਮਹਾਰਾਜ ਦੇ ਜਨਮ ਦਿਨ ਦੀ ਔਰ ਛੇ ਸੌ ਅਠਤਾਲੀਵਾਂ ਜਿਹੜਾ ਜਨਮ ਦਿਨ ਆ, ਉਹਦੀ ਬਹੁਤ ਬਹੁਤ ਵਧਾਈ ਦਿੰਦੇ ਆ। ਔਰ ਸੰਤਾਂ ਮਹਾਂਪੁਰਸ਼ਾਂ ਦਾ ਜਿਹੜਾ ਸੰਦੇਸ਼ ਸੀ, ਭਾਰਤ ਦੇਸ਼ ਦੇ ਅੰਦਰ ਸਮੁੱਚੀ ਮਾਨਵਤਾ ਦਾ ਕਲਿਆਣ ਹੋਣਾ ਚਾਹੀਦਾ। ਜਾਤੀ ਭੇਦ, ਧਰਮ ਤੋਂ, ਰਾਜਨੀਤੀ ਤੋਂ ਉੱਪਰ ਉੱਠ ਕੇ ਮਾਨਵਤਾ ਤੇ ਇਨਸਾਨੀਅਤ ਦੇ ਸੇਵਾ ਵਾਸਤੇ ਸਾਰੇ ਲੋਕਾਂ ਨੂੰ ਮਨ ਸਾਫ ਦੇ ਨਾਲ, ਗੁਰੂਆਂ ਦੀ ਸੱਚੀ ਸੋਚ ਦੇ ਨਾਲ।
ਗੁਰੂਆਂ ਦੇ ਸੱਚੇ ਗਿਆਨ, ਪ੍ਰਗਤੀਸ਼ੀਲ ਗਿਆਨ ਦੇ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਦੇਸ਼ ਦਾ ਕਲਿਆਣ ਔਰ ਸਮੁੱਚੀ ਭਾਰਤ ਦੇਸ਼ ਦੇ ਲੋਕਾਂ ਦਾ ਕਲਿਆਣ ਕਰਨ ਵਾਸਤੇ ਜੈ ਭੀਮ ਮਹਾਸੰਘ ਔਰ ਭੀਮ ਰਾਓ ਅੰਬੇਡਕਰ ਐਜੂਕੇਸ਼ਨ ਟਰਸਟ ਔਰ ਗੁਰੂ ਰਵਿਦਾਸ ਸੇਵਕ ਸਭਾ ਵੱਲੋਂ ਅਸੀਂ ਸਾਰੇ ਰਲ ਮਿਲ ਕੇ ਸਮਾਜ ਦੇ ਭਲੇ ਵਾਸਤੇ ਸੰਤ ਮਹਾਂਪੁਰਸ਼ਾਂ ਦਾ ਜਿਹੜਾ ਸੰਦੇਸ਼ ਹੈ, ਮਾਨਵਤਾ ਨੂੰ ਜੋੜਨ ਵਾਲਾ, ਭਾਰਤ ਦੇਸ਼ ਨੂੰ ਜੋੜਨ ਵਾਲਾ, ਸਾਰੇ ਲੋਕਾਂ ਦਾ ਕਲਿਆਣ ਕਰਨ ਵਾਲਾ ਵਿਚਾਰਧਾਰਾ ਨੂੰ ਅਸੀਂ ਉਹਨਾਂ ਦੇ ਗਿਆਨ ਨੂੰ, ਉਹਨਾਂ ਦੇ ਮਹਾਂਪੁਰਸ਼ਾਂ ਦੇ ਸੰਦੇਸ਼ ਨੂੰ ਧਿਆਨ 'ਚ ਰੱਖਦੇ ਹੋਏ ਔਰ ਸਮੁੱਚੀ ਮਾਨਵਤਾ ਦੇ ਕਲਿਆਣ ਵਾਸਤੇ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦੇ ਹਾਂ।
ਅੱਜ ਪਵਿੱਤਰ ਦਿਨ ਦੇ ਉੱਤੇ ਮੈਂ ਨਗਰ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ। ਅੱਜ ਸ੍ਰੀ ਗੁਰੂ ਰਵਿਦਾਸ ਛੇ ਸੌ ਅੜਤਾਲੀਵਾਂ ਪ੍ਰਕਾਸ਼ ਉਤਸਵ ਸਾਰੇ ਹਿੰਦੁਸਤਾਨ ਦੇ ਕੋਨੇ-ਕੋਨੇ 'ਚ ਮਨਾ ਮਨਾਇਆ ਜਾ ਰਿਹਾ ਔਰ ਉਹਦੀ ਸਿੱਖਿਆ ਗ੍ਰਹਿਣ ਕਰਨ ਵਾਸਤੇ ਬਹੁਤ ਬਹੁਤ ਲੋਕ ਅੱਗੇ ਆ ਗਏ ਨੇ। ਬੱਚਿਆਂ ਨੂੰ ਹਰ ਤਰ੍ਹਾਂ ਦੀ ਸਹੂਲਤ ਦਿੱਤੀ ਜਾਂਦੀ ਹੈ। ਅੱਗੇ ਪਹਿਲਾਂ ਸਾਡਾ ਸੰਵਿਧਾਨ ਹੈ ਖਤਮ ਕਰਨ ਨੂੰ, ਜਿੱਦਾਂ ਕਿ ਪਹਿਲੇ ਕਹਿ ਗਏ ਹੈ ਸਾਡੇ ਕੋਈ ਸੱਜਣ ਕਿ ਖਤਮ ਕਰਨ ਨੂੰ ਬੋਲੇ, ਅਸੀਂ ਖਤਮ ਨਹੀਂ ਹੋਣ ਦੇਂਗੇ, ਆਪਣੀਆਂ ਕੁਰਬਾਨੀਆਂ ਦੇ ਦਿਆਂਗੇ। ਬਾਕੀ ਇਹ ਹੈ ਕਿ ਇਹ ਦਿਨ ਦਿਹਾੜਾ ਖੁਸ਼ੀਆਂ ਨਾਲ ਹੀ ਮਨਾਉਣਾ, ਬੱਚਿਆਂ ਨੂੰ ਕਾਪੀਆਂ ਜੋ ਵੀ ਹੋਏਗਾ। ਇਹ ਹੈ ਸਾਡੀ ਇੱਕ ਸੌ ਇੱਕ ਸਭਾ ਜਿਹੜੀ ਹੈ ਸ੍ਰੀ ਗੁਰੂ ਰਵਿਦਾਸ ਸੇਵਕ ਸਭਾ, ਸ੍ਰੀ ਗੁਰੂ ਰਵਿਦਾਸ ਸੇਵਕ ਸਭਾ ਹੈ, ਰਜਿਸਟਰ ਹੈ, ਉਹਦੀ ਤਰਫ ਸੇ ਇਹ ਦਿੱਤਾ ਜਾਏਗਾ ਮਾਨ ਸਤਿਕਾਰ। ਮੈਂ ਨਗਰ ਨਿਵਾਸੀਆਂ ਨੂੰ, ਗਲੀ ਮੁਹੱਲੇ ਵਾਲਿਆਂ ਨੂੰ, ਆਪ ਸੱਜਣਾਂ ਨੂੰ ਜੋ ਸਾਡੇ ਇੱਥੇ ਆ ਕੇ ਆਪਣੇ ਕੀਮਤੀ ਸਮਾਂ ਕੱਢ ਕੇ ਸਾਡੇ ਨਾਲ ਮਿਲੇ ਨੇ, ਕੰਧੇ ਨਾਲ ਕੰਧਾ ਮਿਲਾਇਆ, ਆਪ ਦਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ। ਜੈ ਹਿੰਦ, ਜੈ ਭਾਰਤ।
ਸੋ ਮੇਰੇ ਨਾਲ ਐਡਵੋਕੇਟ ਅੰਕੁਸ਼ ਗਿੱਲ ਜੀ ਜੁੜ ਚੁੱਕੇ ਨੇ। ਅੰਕੁਸ਼ ਗਿੱਲ ਜੀ, ਅੱਜ ਕੀ ਤੁਸੀਂ ਇੱਥੇ ਆਏ ਹੋਏ ਹੋ ਔਰ ਕਿਤਾਬਾਂ ਦਾ, ਪੁਸਤਕਾਂ ਦਾ ਕਾਫੀ ਸਟਾਲ ਲੱਗਾ ਹੈ, ਕਾਫੀ ਚੀਜ਼ਾਂ ਜੋ ਕਿ ਬੱਚਿਆਂ ਨੂੰ ਵੰਡੀਆਂ ਜਾਣੀਆਂ ਵਾ ਔਰ ਕਾਫੀ ਅੱਛਾ ਕੰਮ ਹੋ ਰਿਹਾ ਜੀ, ਜੋ ਕਿ ਸਤਿਗੁਰੂ ਰਵਿਦਾਸ ਜੀ ਦੀ ਵਿਚਾਰਧਾਰਾ ਵਾ ਬੇਗਮਪੁਰੇ ਦੀ ਔਰ ਬਾਬਾ ਸਾਹਿਬ ਅੰਬੇਡਕਰ ਦੀ ਜਿਹੜੀ ਵਿਚਾਰਧਾਰਾ ਵਾ, ਪੜ੍ਹੋ ਲਿਖੋ ਸੰਘਰਸ਼ ਕਰੋ, ਔਰ ਤੇ ਆਧਾਰਿਤ ਮੈਨੂੰ ਲੱਗ ਰਿਹਾ ਕਿ ਇਹ ਜਿਹੜਾ ਕੰਮ ਸ਼ੁਰੂਆਤ ਹੋਈ ਅੰਮ੍ਰਿਤਸਰ ਚੋਂ, ਸੋ ਤੁਸੀਂ ਇਹ ਪ੍ਰੋਗਰਾਮ ਵਿੱਚ ਆਏ ਜੇ ਕਿੱਦਾਂ ਲੱਗ ਰਿਹਾ, ਕੀ ਸੁਨੇਹਾ ਦੇਣਾ ਚਾਹੁੰਦੇ?
ਅ, ਸਭ ਤੋਂ ਪਹਿਲਾਂ ਤੇ ਸਤਿਗੁਰੂ ਰਵਿਦਾਸ ਜੀ ਦੇ ਅ, ਜਯੰਤੀ ਦੇ ਉੱਤੇ ਸਾਰਿਆਂ ਨੂੰ ਮੈਂ ਮੁਬਾਰਕਬਾਦ ਦੇਣਾ ਚਾਹਾਂਗਾ। ਉਸ ਤੋਂ ਬਾਅਦ ਜਿਹੜੇ ਡਾਕਟਰ ਭੀਮ ਰਾਓ ਅੰਬੇਡਕਰ ਐਜੂਕੇਸ਼ਨ ਸੁਸਾਇਟੀ ਵੱਲੋਂ ਜਿਹੜਾ ਇੱਕ ਅ, ਬੜਾ ਵਧੀਆ ਉਪਰਾਲਾ ਕੀਤਾ ਜਾ ਰਿਹਾ ਹੈ ਕਿ ਬੱਚਿਆਂ ਨੂੰ ਅ, ਅ, ਜਿਹੜੀਆਂ ਸਟੇਸ਼ਨਰੀ ਦੀਆਂ ਜਿਹੜੀਆਂ ਆਈਟਮਸ ਦੇ ਕੇ ਤੇ ਉਹਨਾਂ ਨੂੰ ਇੱਕ ਇੱਕ ਤਰ੍ਹਾਂ ਦਾ ਉਤ- ਉਤ- ਪ੍ਰੋਤਸਾਹਿਤ ਕੀਤਾ ਜਾ ਰਿਹਾ ਕਿ ਉਹ ਐਜੂਕੇਸ਼ਨ ਵੱਲ ਵਧਣ, ਕਿਉਂਕਿ ਜਿਹੜੇ ਸਤਿਗੁਰੂ ਰਵਿਦਾਸ ਜੀ ਦੀ ਜਿਹੜੀ ਵਿਚਾਰਧਾਰਾ ਆ, ਉਹ ਅ, ਜੇ ਤੇ ਮੈਂ ਤਾਂ ਇਹੀ ਕਹਾਂਗਾ ਕਿ ਹਰ ਸਾਲ ਨਹੀਂ, ਇਹ ਸਾਰਾ ਸਾਲ ਹੀ ਮਨਾਉਂਦੇ ਰਹਿਣਾ ਚਾਹੀਦਾ ਵਾ ਗੁਰੂ ਰਵਿਦਾਸ ਜੀ ਦਾ ਜਿਹੜਾ ਜਨਮ ਦਿਹਾੜਾ। ਉਹ ਇਸ ਕਰਕੇ ਕਿਉਂਕਿ ਜਿਹੜੀ ਗੁਰੂ ਰਵਿਦਾਸ ਜੀ ਦੀ ਜਿਹੜੀ ਵਿਚਾਰਧਾਰਾ, ਉਹ ਕਹਿੰਦੀ ਬੇਗਮਪੁਰੇ ਦਾ ਸੁਨੇਹਾ ਦਿੰਦੀ ਆ। ਬੇਗਮਪੁਰੇ ਦਾ ਮਤਲਬ ਕਿ ਜਿੱਥੇ ਹਰ ਕੋਈ ਬਰਾਬਰ ਹੋਵੇ, ਜਿੱਥੇ ਕਿਸੇ ਨੂੰ ਦੁੱਖ ਤਕਲੀਫ ਨਾ ਹੋਵੇ, ਭਾਈਚਾਰਾ ਬਣਿਆ ਹੋਵੇ। ਤੇ ਜੇ ਲੋਕਾਂ ਨੂੰ ਮੈਂ ਇੱਕ ਇਹ ਵੀ ਚਲੋ ਇੱਕ ਗਿਲਾ ਵੀ ਹੈਗਾ ਮੇਰਾ ਸਮਾਜ ਦੇ ਨਾਲ ਕਿ ਜੇ ਸਮਾਜ ਨੇ ਗੁਰੂ ਰਵਿਦਾਸ ਜੀ ਦੀ ਵਿਚਾਰਧਾਰਾ ਨੂੰ ਇੰਪਲੀਮੈਂਟ ਕੀਤਾ ਹੁੰਦਾ ਤੇ ਅੱਜ ਜਿਹੜੀ ਬਾਹਮਣਵਾਦੀ ਸਰਕਾਰਾਂ ਸਾਡੇ ਦੇਸ਼ ਤੇ ਰਾਜ ਕਰ ਰਹੀਆਂ ਵਾ, ਚਾਹੇ ਪੰਜਾਬ ਵਿੱਚ ਤੇ ਚਾਹੇ ਕੇਂਦਰ ਦੇ ਵਿੱਚ, ਉਹ ਸਰਕਾਰਾਂ ਕਦੀ ਵੀ ਨਹੀਂ ਬਣ ਸਕਦੀਆਂ। ਤੇ ਮੈਂ ਤੇ ਇਹੀ ਗੁਰੂ ਰਵਿਦਾਸ ਜੀ ਦੀ ਜਯੰਤੀ ਦੇ ਉੱਤੇ ਇੱਕ ਇਹ ਮੈਸੇਜ ਦੇਣਾ ਚਾਹਾਂਗਾ ਆਪਣੇ ਭਾਈਚਾਰੇ ਨੂੰ, ਸਮਾਜ ਨੂੰ, ਕਿ ਜਿੰਨਾ ਹੋ ਸਕੇ ਗੁਰੂ ਰਵਿਦਾਸ ਜੀ ਦੀ ਵਿਚਾਰਧਾਰਾ ਨੂੰ ਲੋਕਾਂ ਤੱਕ ਲੈ ਕੇ ਜਾਓ, ਤਾਂ ਕਿ ਜਿਹੜੀ ਬਾਹਮਣਵਾਦੀ ਵਿਚਾਰਧਾਰਾ ਦੇ ਲੋਕ ਸਾਨੂੰ ਬੇਵਕੂਫ ਬਣਾ ਕੇ ਸਾਡੇ ਸਮਾਜ ਦੀਆਂ ਵੋਟਾਂ ਲੈ ਕੇ ਆਪਣੀ ਸਰਕਾਰ ਬਣਾ ਲੈਂਦੇ ਆ, ਤੇ ਕੋਈ ਸਾਡੇ ਦਲਾਲ ਲੋਕ ਜਿਹੜੇ ਇਲੈਕਸ਼ਨਾਂ ਦੇ ਵਿੱਚ ਉਹਨਾਂ ਦਾ ਸਾਥ ਦੇ ਕੇ, ਕੁਛ ਬੜੇ ਬੰਦੇ ਜਿਹੜੇ ਸਾਰਾ ਸਾਲ ਅੰਬੇਡਕਰ ਦੀਆਂ ਗੱਲਾਂ ਕਰਦੇ ਆ, ਰਵਿਦਾਸ ਜੀ ਦੀਆਂ ਗੱਲਾਂ ਕਰਦੇ ਆ, ਪਰ ਜਦੋਂ ਇਲੈਕਸ਼ਨ ਆਉਂਦੀ ਆ ਉਦੋਂ ਬਾਹਮਣਵਾਦੀ ਪਾਰਟੀਆਂ ਦੀਆਂ ਦਲਾਲੀਆਂ ਲੈ ਖਾ ਕੇ ਤੇ ਉਹਨਾਂ ਨੂੰ ਵੋਟਾਂ ਪਾ ਕੇ ਉਹਨਾਂ ਸਰਕਾਰ ਬਣਾ ਕੇ ਤੇ ਗੁਰੂ ਰਵਿਦਾਸ ਜੀ ਦਾ ਜਿਹੜਾ ਮਿਸ਼ਨ ਆ ਉਹਨੂੰ ਅੱਗੇ ਨਹੀਂ ਵਧਣ ਦੇਣਾ ਚਾਹੁੰਦੇ। ਇਸ ਕਰਕੇ ਮੈਂ ਮੈਸੇਜ ਦੇਣਾ ਚਾਹਾਂਗਾ ਕਿ ਜਯੰਤੀ ਵਾਲੇ ਦਿਨ ਗੁਰੂ ਰਵਿਦਾਸ ਜੀ ਦੀ ਵਿਚਾਰਧਾਰਾ ਨੂੰ ਘਰ ਤੱਕ ਪਹੁੰਚਾਏ, ਘਰ ਘਰ 'ਚ ਪਹੁੰਚਾਇਆ ਜਾਵੇ। ਧੰਨਵਾਦ।
ਇਹੋ ਜਿਹੇ ਐਜੂਕੇਸ਼ਨ ਦੇ ਜਿਹੜੇ ਮੰਚ ਹੋਰ ਲੱਗਣੇ ਚਾਹੀਦੇ ਆ।
ਨਹੀਂ, ਇਹ ਤੇ ਜਿਹੜਾ ਦੇਖੋ ਜਿਹੜਾ ਪੜ੍ਹਾਈ ਦਾ ਮਸਲਾ ਵਾ, ਇਹ ਤੇ ਹਰ ਘਰ ਹਰ ਮਹੱਲੇ ਵਿੱਚ ਹੋਣਾ ਚਾਹੀਦਾ ਵਾ ਕਿ ਜਿਹੜੀ ਸਿੱਖਿਆ ਦੀ ਜਿੰਨੀ ਗੱਲ ਹੋਏਗੀ ਤੇ ਓਨਾ ਹੀ ਸਮਾਜ ਅੱਗੇ ਵਧੇਗਾ, ਕਿਉਂਕਿ ਬਾਬਾ ਸਾਹਿਬ ਅੰਬੇਡਕਰ ਨੇ ਕਿਹਾ ਕਿ ਸਿੱਖਿਆ ਜਿਹੜਾ ਸ਼ੇਰਨੀ ਦਾ ਦੁੱਧ ਆ, ਜਿਹੜਾ ਪੀਏਗਾ ਉਹ ਉਹ ਗਰਜੇਗਾ। ਤੇ ਜੇ ਫਿਲਹਾਲ ਜੇ ਅੱਜ ਤੱਕ ਜੇ ਜੇ ਬਚਿਆ ਪਿਆ ਸਾਡਾ ਦੇਸ਼ ਦਾ ਸੰਵਿਧਾਨ ਜੇ ਬਚਿਆ ਪਿਆ ਵਾ, ਉਹਨਾਂ ਲੋਕਾਂ ਕਰਕੇ ਬਚਿਆ ਪਿਆ ਜਿਨ੍ਹਾਂ ਨੇ ਸਿੱਖਿਆ ਦਾ ਜਿਹੜਾ ਦੁੱਧ, ਸ਼ੇਰਨੀ ਦਾ ਦੁੱਧ ਪੀਤਾ ਵਾ, ਤੇ ਉਹਨਾਂ ਨੇ ਅੱਖਾਂ ਕੱਢੀਆਂ ਵਾ ਉਸ ਬਾਹਮਣਵਾਦੀ ਲੋਕਾਂ ਨੂੰ, ਤੇ ਤਾਂ ਕਰਕੇ ਸੰਵਿਧਾਨ ਅੱਜ ਤੱਕ ਬਚਿਆ। ਤਾਂ ਤੁਸੀਂ ਅੱਜ ਤੱਕ ਜਿਹੜਾ ਮਾੜੇ ਮੋਟੇ ਸੁਖੀ ਬੈਠੇ ਜੇ ਉਹਦੇ ਕਰਕੇ ਬੈਠੇ ਜੇ। ਤੇ ਲੇਕਿਨ ਸਰਕਾਰ ਦੀ ਪੂਰੀ ਸਾਜ਼ਿਸ਼ ਹੈ ਕਿ ਇਹ ਪੜ੍ਹਾਈ ਦਾ ਕੰਮ ਬੰਦ ਕਰ ਕਰ ਦਿੱਤਾ ਜਾਵੇ। ਪਰ ਜਿਹੜਾ ਹੈ ਅੰਬੇਡਕਰ ਡਾਕਟਰ ਭੀਮ ਰਾਓ ਅੰਬੇਡਕਰ ਐਜੂਕੇਸ਼ਨ ਸੁਸਾਇਟੀ ਨੇ ਜਿਹੜਾ ਸ਼ੁਰੂ ਕੀਤਾ ਉਪਰਾਲਾ, ਇਹਦੀ ਮੈਂ ਬਹੁਤ ਇਹਨਾਂ ਨੂੰ ਵਧਾਈ ਦੇ ਪਾਤਰ ਸਮਝਦਾ ਵਾਂ ਕਿ ਇਹਨਾਂ ਨੇ ਸਮਾਜ ਵਿੱਚ ਘਰ ਘਰ ਵਿੱਚ ਸਿੱਖਿਆ ਦਾ ਜਿਹੜਾ ਸੁਨੇਹਾ ਦੇਣ ਦੀ ਕੋਸ਼ਿਸ਼ ਕੀਤੀ ਹੈ।
ਅੱਜ ਦਾ ਜਿਹੜਾ ਪਵਿੱਤਰ ਦਿਹਾੜਾ ਸ਼੍ਰੀ ਗੁਰੂ ਰਵਿਦਾਸ ਜੀ ਮਹਾਰਾਜ ਦਾ ਪ੍ਰਕਾਸ਼ ਉਤਸਵ ਦੀ, ਪਹਿਲਾਂ ਤਾਂ ਮੈਂ ਇਹਨਾਂ ਸਾਰੇ ਸਾਥੀਆਂ ਨੂੰ ਵਧਾਈ ਦਿੰਦਾ ਵਾਂ ਔਰ ਦੂਸਰੇ ਯੁੱਗ ਪੁਰਸ਼ ਬਾਬਾ ਸਾਹਿਬ ਅੰਬੇਡਕਰ, ਜਿਨ੍ਹਾਂ ਨੇ ਇਸ ਸਮਾਜ ਨੂੰ ਨਵੀਂ ਦਿਸ਼ਾ ਦਿੱਤੀ। ਯੁੱਗ ਪੁਰਸ਼ ਉਹਨਾਂ ਨੂੰ ਕਿਹਾ ਜਾਂਦਾ ਹੈ ਕਿ ਜਿਹੜੀ ਬੜੀ ਦੇਰ ਬਾਅਦ ਉਹ ਜਿਹੜਾ ਜ਼ੁਲਮ ਹੁੰਦਾ ਵਾ, ਉਸ ਜ਼ੁਲਮ ਨੂੰ ਘਟਾਉਣ ਵਾਸਤੇ, ਉਹਨੂੰ ਖਤਮ ਕਰਨ ਵਾਸਤੇ ਐਸੇ ਯੁੱਗ ਪੁਰਸ਼ ਜਿਹੜੇ ਜਨਮ ਲੈਂਦੇ ਨੇ, ਉਹ ਬਾਬਾ ਸਾਹਿਬ ਅੰਬੇਡਕਰ ਸਨ। ਤੋ ਹਜ਼ਾਰਾਂ ਕਿਰਪਾਨਾਂ ਤੋਂ ਵੀ ਜ਼ਿਆਦਾ ਤਾਕਤ ਜਿਹੜੀ ਹੈ ਇੱਕ ਕਲਮ ਜਾਂ ਇਹ ਬਾਬਾ ਸਾਹਿਬ ਅੰਬੇਡਕਰ ਨੇ ਕਿਹਾ ਸੀ। ਤੋ ਅੱਜ ਵਿਪਨ ਜੀ ਔਰ ਉਹਨਾਂ ਦੇ ਸਾਥੀ ਜਿਹੜੇ ਆ ਔਰ ਅੰਬੇਡਕਰ ਜਿਹੜਾ ਐਜੂਕੇਸ਼ਨ ਟਰਸਟ ਕਮੇਟੀ ਵੱਲੋਂ ਜਿਹੜਾ ਉਪਰਾਲਾ ਕੀਤਾ ਜਾ ਰਿਹਾ, ਉਹ ਇਹੋ ਹੀ ਆ ਕਿ ਕਲਮ ਦੇ ਆਧਾਰ ਦੇ ਉੱਤੇ ਵੱਧ ਤੋਂ ਵੱਧ ਪੜ੍ਹੋਗੇ, ਫਿਰ ਜਾ ਕੇ ਆਪਣੇ ਸਮਾਜ ਦਾ ਜਿਹੜਾ ਉਧਾਰ ਕਰ ਸਕੋਗੇ। ਤਾਂ ਅੱਜ ਦੇ ਸ਼ੁਭ ਦਿਨ ਦੇ ਉੱਤੇ ਮੈਂ ਸਾਰਿਆਂ ਨੂੰ ਮੁਬਾਰਕਬਾਦ ਵੀ ਦਿੰਦਾ ਵਾਂ ਔਰ ਵਾਲਮੀਕਨ ਧਰਮ ਦੇ ਅਧਿਆਤਮਿਕ ਗੁਰੂ ਪ੍ਰਭੂ ਰਤਨਾਕਰ ਜੀ ਮਹਾਰਾਜ ਨੇ ਕਿਹਾ ਵਾ ਕਿ ਗਲੀ ਗਲੀ ਸੇ ਆਈ ਆਵਾਜ਼ ਤੇ ਜੈ ਵਾਲਮੀਕੀ ਤੇ ਜੈ ਰਵਿਦਾਸ। ਤੋਂ ਬਹੁਤ ਬਹੁਤ ਮੁਬਾਰਕ ਅੱਜ ਦੇ ਸ਼ੁਭ ਦਿਨ ਦੀ।